ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਆ ਮਟਰ ਤੇ ਮਸ਼ਰੂਮਾਂ ਦੀ ਸਬਜ਼ੀ। ਆਹ ਦੇਖੋ, ਆਹ ਆਪਾਂ ਧੋ ਕੇ ਰੱਖ ਲਏ ਮਸ਼ਰੂਮ, ਮਟਰ ਤੇ ਆਹ ਤੜਕੇ ਦਾ ਸਾਰਾ ਸਮਾਨ ਆਪਾਂ ਤਿਆਰ ਕਰਕੇ ਰੱਖ ਲਿਆ। ਤਾਂ ਹੁਣ ਆਪਾਂ ਗੈਸ ਕਰਦੇ ਆ ਔਨ। ਗੈਸ ਔਨ ਕਰਕੇ ਤੇ ਆਪਾਂ ਲਾਵਾਂਗੇ ਦੇਸੀ ਘਿਓ ਦਾ ਤੜਕਾ। ਆਹ ਆਪਾਂ ਇਹਦੇ ਚ ਪਾ ਲਿਆ ਇੱਕ ਕੜਛੀ ਘਿਓ ਦੀ। ਇਹਨੂੰ ਥੋੜਾ ਜਿਹਾ ਗਰਮ ਹੋਣ ਦਿੰਨੇ ਆ, ਫਿਰ ਆਪਾਂ ਇਹਦੇ ਚ ਜੀਰਾ, ਸਾਬਤ ਧਨੀਆ ਤੇ ਕਾਲੀ ਮਿਰਚ ਪਾਵਾਂਗੇ। ਆਹ ਸਾਰਾ ਇਹਦੇ ਚ ਆਪਾਂ ਨਾ ਇਹ ਪਾ ਕੇ ਰੱਖ ਲਿਆ ਸੀ, ਜੀਰਾ, ਕਾਲੀ ਮਿਰਚ ਤੇ ਸਾਬਤ ਧਨੀਆ ਦਾ ਤੜਕਾ ਲਾਵਾਂਗੇ। ਇਹਨੂੰ ਥੋੜਾ ਜਿਹਾ ਫਰਾਈ ਕਰ ਲਾਂਗੇ ਆਪਾਂ। ਹੁਣ ਆਪਾਂ ਇਹਦੇ ਚ ਪਾਉਣੇ ਆ, ਆਹ ਨਾ ਪਿਆਜ਼ ਚੀਰ ਕੇ ਰੱਖ ਲਏ ਸੀ ਪਹਿਲਾਂ ਹੀ, ਸਾਰਾ ਤੜਕਾ ਤਿਆਰ ਆ। ਪਿਆਜ਼ ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਨੂੰ ਨਾ ਬਰਾਊਨ ਕਰ ਲਾਂਗੇ। ਫਿਰ ਆਪਾਂ ਇਹਨਾਂ 'ਚ ਮਿਲਾਵਾਂਗੇ ਪੇਸਟ। ਹੁਣ ਆਪਾਂ ਪਾਉਣੇ ਆ ਇਹਦੇ ਵਿੱਚ ਪੇਸਟ। ਇਹ ਸੀ ਅਦਰਕ, ਲਸਣ, ਹਰੀ ਮਿਰਚ, ਸਾਰੀਆਂ ਚੀਜ਼ਾਂ ਮਿਕਸ ਕਰਕੇ ਨਾ ਆਪਾਂ ਪੇਸਟ ਬਣਾਇਆ ਇਹਦਾ। ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਨਾ ਬਰਾਊਨ ਜਿਹਾ ਕਰ ਲਾਂਗੇ, ਭੁੰਨ ਲਾਂਗੇ ਵਧੀਆ ਆਪਾਂ ਇਹਨੂੰ। ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਪੇਸਟ ਨੂੰ ਵੀ ਵਿੱਚ ਬਰਾਊਨ ਜਿਹਾ ਕਰ ਲਿਆ, ਭੁੰਨ ਲਿਆ ਵਧੀਆ। ਤਾਂ ਹੁਣ ਆਪਾਂ ਕੱਟੇ ਸੀ ਟਮਾਟਰ, ਦੋ ਟਮਾਟਰ ਆਪਾਂ ਇਹਨਾਂ ਨੂੰ ਵਿੱਚ ਪਾ ਦਿੰਨੇ ਆ। ਇਹ ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਤਿਆਰ ਕਰ ਲਾਂਗੇ, ਮਸਾਲੇ ਨੂੰ ਵਧੀਆ ਤਿਆਰ ਕਰ ਲਾਂਗੇ, ਜਿਹੜੀ ਵਧੀਆ ਤਰੀ ਬਣੇ।
ਬਹੁਤ ਟੇਸਟੀ ਬਣਦੀ ਹੈ ਇਹ ਸਬਜ਼ੀ। ਚੰਗੀ ਤਰ੍ਹਾਂ ਨਾਲ ਹੁਣ ਆਪਾਂ ਇਹਨੂੰ ਪੂਰਾ ਵਧੀਆ ਮਿਕਸ ਕਰਕੇ, ਵਧੀਆ ਤਿਆਰ ਕਰਕੇ, ਥੋੜੀ ਜਿਹੀ ਨਾ ਸਿਮ ਤੇ ਕਰਕੇ ਇਹਨੂੰ ਆਪਾਂ ਕਰਾਂਗੇ ਤਿਆਰ ਮਸਾਲੇ ਨੂੰ, ਨਹੀਂ ਤਾਂ ਨਾ ਫਿਰ ਥੱਲੇ ਲੱਗਣ ਲੱਗ ਜਾਂਦਾ ਇਹਦੇ ਵਿੱਚ ਕੜਾਹੀ ਦੇ। ਚੰਗੀ ਤਰ੍ਹਾਂ ਨਾਲ ਵਧੀਆ ਆਪਾਂ ਇਹਨੂੰ ਤਿਆਰ ਕਰਨਾ ਹੁਣ ਭੁੰਨ ਕੇ, ਕੱਚਾ ਜਿਹਾ ਨਾ ਰਹਿ ਜੇ ਫਿਰ ਨਾ, ਕੱਚੇ ਜਿਹੀ ਦੀ ਹੋਰ ਹੀ ਵਾਸਨਾ ਜਿਹੀ ਆਈ ਜਾਂਦੀ ਰਹਿੰਦੀ ਆ, ਕੱਚਾ ਕੱਚਾ ਜਿਹਾ ਲੱਗਦਾ ਲਸਣ ਦੀ ਨਾ ਵਾਸਨਾ। ਮਸਾਲਾ ਬਣ ਕੇ ਹੋ ਗਿਆ ਆਪਣਾ ਤਿਆਰ ਤੇ ਹੁਣ ਆਪਾਂ ਇਹਦੇ 'ਚ ਨਾ ਸਮਾਨ ਸਾਰਾ ਐਡ ਕਰ ਦਈਏ। ਹਾਂਜੀ, ਆਪਣਾ ਮਸਾਲਾ ਹੋ ਗਿਆ ਬਣ ਕੇ ਤਿਆਰ ਤੇ ਹੁਣ ਆਪਾਂ ਇਹਦੇ 'ਚ ਮਸਾਲੇ ਐਡ ਕਰ ਦਈਏ। ਹੁਣ ਆਪਾਂ ਸੇਧਾ ਨਮਕ ਪਾਵਾਂਗੇ ਤਿੰਨ ਚਮਚ, ਹਲਦੀ ਦੇ ਵੀ ਆਪਾਂ ਤਿੰਨ ਚਮਚ ਹੀ ਪਾਵਾਂਗੇ। ਚਲ ਦੋ ਢਾਈ ਕੁ ਪਾ ਦਿੰਦੇ ਆ, ਜ਼ਿਆਦਾ ਨਾ ਹੋ ਜਾਏ ਫਿਰ ਪੀਲਾ ਜਿਹਾ। ਤੇ ਥੋੜੀ ਜਿਹੀ ਆਪਾਂ ਨਾ ਇਹਦੇ 'ਚ ਲਾਲ ਮਿਰਚ ਵੀ ਐਡ ਕਰ ਦਿੰਨੇ ਹਾਂ, ਹਰੀ ਵੀ ਪਾਈ ਆ ਹੁਣ ਤਾਂ ਇੰਨੀ ਕੁ, ਵੈਸੇ ਅਸੀਂ ਬਹੁਤ ਘੱਟ ਪਾਉਂਦੇ ਆ ਲਾਲ ਮਿਰਚ। ਤੇ ਇੱਕ ਚਮਚ ਆਪਾਂ ਪਾ ਦਿੰਨੇ ਆ ਕਾਲੀ ਮਿਰਚ ਦਾ। ਹੁਣ ਆਪਾਂ ਸਾਰੇ ਮਸਾਲੇ ਕਰਤੇ ਐਡ ਇਹਦੇ 'ਚ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਮਿਲਾ ਕੇ ਮਿਕਸ ਕਰਕੇ ਫਿਰ ਕਰਦੇ ਤਿਆਰ ਇਹਨੂੰ। ਆਪਾਂ ਇੱਕ ਮਿੰਟ ਨਾ ਉੱਪਰੋਂ ਢੱਕ ਦਿੰਨੇ ਆ ਤੇ ਮਸਾਲੇ ਨਾ ਇਹਦੇ ਵਿੱਚ ਮਿਕਸ ਰਚ ਕੇ ਮਤਲਬ ਕਿ ਪੂਰੇ ਵਧੀਆ ਤਿਆਰ ਹੋ ਜਾਣਗੇ। ਢੱਕਤਾ ਇਹਨੂੰ ਆਪਾਂ ਇਹਦੇ ਨਾਲ। ਆਹ ਦੇਖੋ ਵਧੀਆ ਬਣ ਰਿਹਾ, ਕਿੰਨਾ ਸੋਹਣਾ ਤਿਆਰ ਹੋਇਆਗਾ। ਆਹ ਦੇਖੋ ਜੀ ਕਿੰਨਾ ਵਧੀਆ ਬਣ ਗਿਆ। ਹੁਣ ਤੁਹਾਨੂੰ ਬਣਾ ਕੇ ਸਾਰੇ ਨਾ ਦਿਖਾਉਣੇ ਆ ਆਪਾਂ, ਤਾਂ ਫਿਰ ਦੱਸਿਓ ਕਿਹਨੂੰ ਕਿਹਨੂੰ ਪਸੰਦ ਆ, ਕਿਹਨੇ ਕਿਹਨੇ ਖਾਣੀ ਆ। ਕੌਲੀਆਂ ਚੱਕ ਕੇ ਵੀ ਆ ਜਿਓ ਫਿਰ।
ਹੁਣ ਆਪਾਂ ਇਹਦੇ 'ਚ ਕਰਦੇ ਹਾਂ ਇੱਕ ਗਲਾਸ ਪਾਣੀ ਐਡ ਤੇ ਤਰੀ ਬਣਾਵਾਂਗੇ ਆਪਾਂ ਵਧੀਆ ਸੰਘਣੀ ਟੇਸਟੀ ਤਰੀ ਵਧੀਆ ਬਣਾਵਾਂਗੇ ਆਪਾਂ, ਦੇਖੀ ਚੱਲਿਓ ਤੁਸੀਂ। ਤੇ ਹੁਣ ਆਪਾਂ ਇਹਨੂੰ ਨਾ ਉੱਪਰੋਂ ਦਿੰਨੇ ਆ ਢੱਕ, ਤਾਂ ਤਰੀ ਤਿਆਰ ਹੋ ਜੂਗੀ। ਫਿਰ ਆਪਾਂ ਸਮਾਨ ਵਿੱਚ ਪਾਵਾਂਗੇ ਦੂਜਾ। ਕੱਟ ਕੇ ਤਿਆਰ ਕਰ ਲੈਂਦੇ, ਮਸਾਲਾ ਤਾਂ ਤਿਆਰ ਹੋਈ ਜਾਂਦਾ, ਇਹਨਾਂ ਨੂੰ ਆਪਾਂ ਕੱਟ ਕੇ ਰੱਖ ਲੈਂਦੇ ਸਾਰਿਆਂ ਨੂੰ, ਫਿਰ ਵਧੀਆ ਪਾ ਦਾਂਗੇ ਉਹਦੇ ਵਿੱਚ ਇਸ ਕਰਕੇ। ਤੇ ਮਟਰ ਆਪਣੇ ਆ ਕੱਢੇ ਪਏ ਆ। ਆ ਦੇਖੋ ਜੀ, ਆਪਣਾ ਮਸਾਲਾ ਹੋ ਗਿਆ ਤਿਆਰ, ਤਰੀ ਵਧੀਆ ਬਣ ਗਈ ਆ ਦੇ। ਹੁਣ ਆਪਾਂ ਪਹਿਲਾਂ ਇਹਦੇ 'ਚ ਆਹ ਮਸ਼ਰੂਮ ਪਾ ਦਿੰਨੇ ਆ। ਹੁਣ ਆਪਾਂ ਇਹਦੇ 'ਚ ਮਟਰ ਪਾ ਦਿੰਨੇ ਆ। ਬਹੁਤ ਵਧੀਆ ਬਣ ਰਹੀ ਹੈ। ਸਾਰੇ ਆਪਾਂ ਪਾਤਾ ਇਹਦੇ 'ਚ ਸਮਾਨ ਤੇ ਹੁਣ ਇਹਨੂੰ ਆਪਾਂ ਉੱਪਰੋਂ ਢੱਕ ਦਿੰਨੇ ਆ। ਸਬਜ਼ੀ ਬਣ ਕੇ ਹੋ ਗਈ ਆਪਣੀ ਤਿਆਰ। ਤਾਂ ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਗਰਮ ਮਸਾਲਾ। ਇੰਨਾ ਕੁ ਗਰਮ ਮਸਾਲਾ ਪਾ ਦਿੰਦੇ ਆਪਾਂ, ਤਾਂ ਵਧੀਆ ਬਣ ਜੂਗੀ। ਤੇ ਥੋੜੀ ਜਿਹੀ ਆਪਾਂ ਕਰ ਦਿੰਦੇ ਹਾਂ ਇਹਦੇ 'ਚ ਮੇਥੀ ਐਡ ਇੰਨੀ ਕੁ। ਵਧੀਆ ਬਣ ਗਈ ਆ। ਤੇ ਆਪਾਂ ਧਨੀਆ ਕੱਟ ਕੇ ਰੱਖਿਆ ਗਾ ਤੇ ਬਸ ਇਹਦੇ 'ਚ ਹੁਣ ਮਾੜਾ ਜਿਹਾ ਦੋ ਕੁ ਸਕਿੰਟਾਂ ਬਾਅਦ ਧਨੀਆ ਪਾ ਦਾਂਗੇ, ਸੇਕ ਜਿਹਾ ਲੱਗ ਗਿਆ ਜਦੋਂ। ਹੁਣ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਧਨੀਆ। ਉਹ ਸਾਡੇ ਘਰੇ ਹੀ ਲੱਗਿਆ ਉਧਰ ਪਾਰਕ 'ਚ, ਵਧੀਆ ਧਨੀਆ, ਬਹੁਤ ਵਧੀਆ ਵਾਸ਼ਨਾ ਆਉਂਦੀ ਆ। ਬਹੁਤ ਵਧੀਆ ਬਣ ਗਈ। ਜਿਹਨੂੰ ਜਿਹਨੂੰ ਪਸੰਦ ਆ ਜਿਹਨੂੰ ਜਿਹਨੂੰ ਪਸੰਦ ਆ ਨਾ, ਕਮੈਂਟ ਕਰਕੇ ਦੱਸਿਓ। ਆ ਦੇਖੋ ਕਿੰਨੀ ਵਧੀਆ ਬਣ ਗਈ ਸਬਜ਼ੀ ਆਪਣੀ।
ਆ ਦੇਖ ਲਓ ਜੀ, ਬਹੁਤ ਵਧੀਆ ਬਣ ਗਈ। ਆ ਦੇਖੋ, ਤਰੀ ਵੀ ਬਹੁਤ ਸੋਹਣੀ ਬਣੀ ਹੈ, ਬਹੁਤ ਵਧੀਆ ਲੱਗ ਰਹੀ ਹੈ ਦੇਖਣ 'ਚ, ਟੇਸਟੀ ਵੀ ਬਣੀ ਹੈ ਵੈਸੇ। ਹੁਣ ਤੁਹਾਨੂੰ ਮੈਂ ਕੌਲੀ 'ਚ ਪਾ ਕੇ ਦਿਖਾਉਂਦੀ ਆ। ਆ ਦੇਖੋ ਕਿੰਨੀ ਵਧੀਆ ਬਣ ਗਈ ਆ, ਬਹੁਤ ਵਧੀਆ ਤਿਆਰ ਹੋ ਗਈ ਬਣ ਕੇ। ਤੇ ਜਿਹਨੂੰ ਜਿਹਨੂੰ ਪਸੰਦ ਆ ਕੌਲੀਆਂ ਚੱਕ ਕੇ ਆ ਜਿਓ ਤੇ ਕਮੈਂਟ ਵੀ ਕਰ ਦਿਓ ਚੰਗਾ ਵੀ ਕਿਹਨੂੰ ਕਿਹਨੂੰ ਵਧੀਆ ਲੱਗੀ, ਕਿਹਨੂੰ ਪਸੰਦ ਆ, ਕਿਹਨੂੰ ਨਹੀਂ ਪਸੰਦ, ਸਾਰੇ ਕਮੈਂਟ ਕਰਿਓ ਵਧੀਆ।